ਤੁਸੀਂ ਜੁੜੇ ਜੀ KALANAUR POST NEWS ਦੇ ਨਾਲ। ਅੱਜ ਚੋਣਾਂ ਦਾ ਕਲਾਨੌਰ ਵਿੱਚ ਪੰਚਾਇਤੀ ਚੋਣਾਂ ਜੋ ਕਿ ਬੜੇ ਲੰਬੇ ਸਮੇਂ ਬਾਅਦ ਆਈਆਂ ਨੇ, ਉਹਨਾਂ ਦਾ ਪ੍ਰਚਾਰ ਦਾ ਆਖਰੀ ਦਿਨ ਆ। ਘਰ ਘਰ ਜਾ ਕੇ ਲੋਕ ਵੋਟਾਂ ਮੰਗ ਰਹੇ ਨੇ। ਸਰਪੰਚੀ ਦੇ ਉਮੀਦਵਾਰ ਸਾਡੇ ਨਾਲ ਨੇ ਆਪਣਾ ਪੰਚਾਇਤ ਜੈਲਦਾਰਾ ਤੋਂ, ਗੱਲਬਾਤ ਕਰ ਲੈਂਦੇ। ਬਾਈ, ਕੀ ਨਾਮ ਹੈ?
ਬਹੁਤ ਬਹੁਤ ਧੰਨਵਾਦ। ਮੈਂ ਜਤਿੰਦਰ ਕੁਮਾਰ ਗੋਰਾ, ਗ੍ਰਾਮ ਪੰਚਾਇਤ ਜੈਲਦਾਰਾ ਤੋਂ ਸਰਪੰਚੀ ਦਾ ਉਮੀਦਵਾਰ ਹਾਂ ਆਮ ਆਦਮੀ ਪਾਰਟੀ ਵੱਲੋਂ। ਮੈਂ ਸਮੂਹ ਵੋਟਰਾਂ ਸਪੋਰਟਰਾਂ ਨੂੰ ਇਹ ਬੇਨਤੀ ਕਰਦਾ ਕਿ ਕੱਲ 8 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲਾਨੌਰ ਵਿਖੇ ਵੋਟਾਂ ਪੈਣੀਆਂ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੈਂ ਸ਼ਹਿਰ ਦੀ ਸੁੰਦਰਤਾ ਨੂੰ ਵਧਾਉਣ ਵਾਸਤੇ ਤੁਹਾਡੇ ਨਾਲ ਖੜਾ ਵਾਂ ਤੇ ਕਿਰਪਾ ਕਰਕੇ ਮੈਨੂੰ ਵੋਟ ਕਰੋ, ਸਪੋਰਟ ਕਰੋ। ਮੈਂ ਤੁਹਾਡਾ ਪੁੱਤ ਵਾਂ, ਭਤੀਜਾ ਵਾਂ, ਬੱਚਾ ਵਾਂ। ਸਾਰੀਆਂ ਮਾਵਾਂ, ਭੈਣਾਂ, ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਮੇਰੀ ਤਗੜੇ ਹੋ ਕੇ ਮਦਦ ਕਰੋ। ਮੇਰੀ ਇਹ ਇਲੈਕਸ਼ਨ ਜਿਹੜੀ ਆ, ਇੱਕ ਤੁਹਾਡੀ ਇਲੈਕਸ਼ਨ ਆ। ਇਸ ਇਲੈਕਸ਼ਨ ਨੂੰ ਆਪਣਾ ਇਲੈਕਸ਼ਨ ਸਮਝੋ। ਮੈਂ ਸ਼ਹਿਰ ਦੀ ਸੁੰਦਰਤਾ ਨੂੰ ਬਰਕਰਾਰ ਰੱਖਣ ਵਾਸਤੇ ਪੂਰੀ ਮਿਹਨਤ ਕਰਾਂਗਾ। ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ, ਜਿਵੇਂ ਮੈਂ ਅੱਜ ਤੁਹਾਡੇ ਨਾਲ ਖੜਾ, ਇਵੇਂ ਹੀ ਤੁਹਾਡੇ ਨਾਲ ਹਰ ਪਲ ਖੜਾ ਰਵਾਂਗਾ। 24 ਘੰਟੇ ਮੇਰੇ ਘਰ ਦੇ ਦਰਵਾਜ਼ੇ ਤੁਹਾਡੇ ਵਾਸਤੇ ਖੁੱਲੇ ਨੇ। ਮੇਰਾ ਫੋਨ ਨੰਬਰ ਤੁਹਾਡੇ ਕੋਲ ਹੈ, ਜਦੋਂ ਮਰਜ਼ੀ ਮੈਨੂੰ ਫੋਨ ਕਰੋ। ਜਿੰਨੇ ਜੋਗਾ ਹੋਵਾਂਗਾ, ਤੁਹਾਡੀ ਸੇਵਾ ਕਰਨ ਵਾਸਤੇ ਤਤਪਰ ਤਿਆਰ ਰਵਾਂਗਾ। ਸੋ ਦੁਬਾਰਾ ਫੇਰ ਮੈਂ ਸਾਰੇ ਹੀ ਜੈਲਦਾਰ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਕੱਲ 2 ਨੰਬਰ ਨਿਸ਼ਾਨ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਕਰੋ। ਮੇਰਾ ਚੋਣ ਨਿਸ਼ਾਨ ਲੈਟਰ ਬਾਕਸ ਆ। ਮੈਂ ਆਪ ਜੀ ਨੂੰ ਇਹ ਬੇਨਤੀ ਕਰਦਾ ਕਿ ਆਹ ਮੇਰਾ ਚੋਣ ਨਿਸ਼ਾਨ ਆ 2 ਨੰਬਰ, ਇਸ ਤੇ ਮੋਹਰ ਲਾ ਕੇ ਕਲਾਨੌਰ ਦੀ ਸੁੰਦਰਤਾ ਨੂੰ ਵਧਾਉਣ ਵਾਸਤੇ ਮੇਰੇ ਹੱਥ ਮਜ਼ਬੂਤ ਕਰੋ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਬਣਦੇ ਹੋ ਤਾਂ ਆਪਣਾ ਜੈਲਦਾਰਾ ਪੰਚਾਇਤ ਵਾਸਤੇ ਪਹਿਲੇ ਪੰਜ ਕਦਮ ਕਿਹੜੇ ਕਰੋਗੇ?
ਪਹਿਲਾ ਮੇਰਾ ਜਿਹੜਾ ਟਾਰਗੇਟ ਆ ਜੀ, ਪਹਿਲੇ ਅੱਜ ਮੈਂ ਕਲਾਨੌਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਹਿਲੀ ਮੇਰੀ ਜਿਹੜੀ ਇੱਟ ਆ, ਉਹ ਸ਼ਿਵਜੀ ਮਹਾਰਾਜ ਦੇ ਮੰਦਿਰ ਤੋਂ ਲੱਗੇਗੀ। ਮੇਰੇ ਮੈਂਬਰ ਸਾਰੇ ਬਣ ਚੁੱਕੇ ਨੇ। ਪਹਿਲੀ ਇੱਟ ਸ਼ਿਵਜੀ ਮਹਾਰਾਜ ਦੇ ਮੰਦਿਰ ਤੋਂ ਲਾ ਕੇ ਫਿਰ ਅਸੀਂ ਸ਼ਹਿਰ ਦਾ ਵਿਕਾਸ ਕਰਨਾ ਸ਼ੁਰੂ ਕਰਾਂਗੇ। ਸ਼ਹਿਰ ਦੇ ਵਿੱਚ ਲਾਇਬ੍ਰੇਰੀ ਦੀ ਬਹੁਤ ਬਹੁਤ ਵੱਡੀ ਸਮੱਸਿਆ ਵਾ। ਸਰਕਾਰ ਦੇ ਵਿੱਚ ਬੈਠੇ ਆ ਅਸੀਂ, ਲਾਇਬ੍ਰੇਰੀ ਨੂੰ ਬਣਾਵਾਂਗੇ। ਹੋਰ ਮੇਰੇ ਦਿਮਾਗ ਦੇ ਵਿੱਚ ਤਿੰਨ ਚਾਰ Concept ਨੇ, ਉਹ ਮੈਂ ਇੰਪਲੀਮੈਂਟ ਕਰਾਂਗਾ, ਜੋ ਮੈਂ ਬਾਹਰ ਸਟੇਟਾਂ ਦੇ ਵਿੱਚ ਦੇਖੇ ਨੇ। ਸਾਡੀ ਕੋਸ਼ਿਸ਼ ਇਹ ਹੈ ਕਿ ਪੰਜਾਬ ਪੰਚਾਇਤ ਦੇ ਕੋਲ ਫੰਡਿੰਗ ਹੈਗੀ ਆ, ਅਸੀਂ ਉਹਨੂੰ ਫੰਡਿੰਗ ਨੂੰ ਸਹੀ ਜਗ੍ਹਾ ਤੇ ਯੂਜ਼ ਕਰਾਂਗੇ। ਸਹੀ ਜਗ੍ਹਾ ਤੇ ਅਫਸਰਾਂ ਦੇ ਨਾਲ ਗੱਲ ਕਰਕੇ, ਤਾਲਮੇਲ ਕਰਕੇ ਸ਼ਹਿਰ ਦੇ ਵਿੱਚ ਸੁੰਦਰਤਾ ਵਧਾਉਣ ਵਾਸਤੇ ਚੰਗੇ ਕਦਮ, ਚੰਗੇ ਉਪਰਾਲੇ ਕਰਾਂਗੇ ਜੀ।
ਕੋਈ ਵੋਟਰਾਂ ਨੂੰ ਲਾਲਚ ਦਿੱਤਾ ਜਾ ਰਿਹਾ ਕੋਈ ਕਿਸ ਤਰ੍ਹਾਂ ਦੀ?
ਦੇਖੋ ਜੀ, ਮੈਂ ਇਹ ਗੱਲ ਕਰਨੀ ਚਾਹੁੰਦਾ, ਮੈਂ ਤਾਂ ਪਹਿਲਾਂ ਹੀ ਨਸ਼ੇ ਦੇ ਖਿਲਾਫ ਹਾਂ।
ਸੋ ਮੈਂ ਸਾਰੇ ਹੀ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਕਿਸੇ ਤਰ੍ਹਾਂ ਦੇ ਲਾਲਚ ਔਰ ਗਰਾਲ ਦੇ ਵਿੱਚ ਨਾ ਆਇਓ। ਆਪਣਾ ਜਿਹੜਾ ਮਤਦਾਨ ਆ, ਉਹਨੂੰ ਸਹੀ ਜਗ੍ਹਾ ਤੇ ਕਰੋ। ਤੁਹਾਨੂੰ ਜਿਹੜਾ ਲੱਗਦਾ ਕਿ ਸਹੀ ਉਮੀਦਵਾਰ ਆ, ਤੁਹਾਡੀ ਸਪੋਰਟ ਕਰ ਸਕਦਾ ਵਾ, ਉਸ ਆਦਮੀ ਨੂੰ ਤੁਸੀਂ ਚੁਣੋ ਜਿਹੜਾ ਤੁਹਾਡੇ ਹੱਕ ਦੇ ਵਿੱਚ ਖੜਾ ਹੋ ਸਕਦਾ ਵਾ।
ਘਰ ਘਰ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਮਾਵਾਂ, ਭੈਣਾਂ, ਵੀਰਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸਾਰੇ 2 ਨੰਬਰ ਤੇ ਵੋਟ ਪਾਣਗੇ। ਸੋ ਮੈਂ ਸਾਰੇ ਹੀ ਪ੍ਰੈਸ ਦੇ ਰਾਹੀਂ ਸਾਰੇ ਹੀ ਵੀਰਾਂ ਨੂੰ ਇਹ ਬੇਨਤੀ ਕਰਨਾ ਹੈ ਕਿ ਕੱਲ ਤਿਆਰ ਹੋ ਕੇ, ਸਾਰੇ ਹੀ ਤਗੜੇ ਹੋ ਕੇ ਉਮੀਦਵਾਰ ਜਤਿੰਦਰ ਗੋਰਾ ਦੇ ਹੱਕ ਦੇ ਵਿੱਚ ਵੋਟ ਕਰੋ। ਸੋ ਅਸੀਂ ਪ੍ਰਮਾਤਮਾ ਦੀ ਕਿਰਪਾ ਰਹੇਗੀ, ਬਖਸ਼ਿਸ਼ ਹੋਏਗੀ, ਵਧੀਆ ਕਰਾਂਗੇ ਸ਼ਹਿਰ ਵਾਸਤੇ।
ਸੋ ਇਹ ਸਨ ਜੈਲਦਾਰਾ ਪੰਚਾਇਤ ਤੋਂ ਉਮੀਦਵਾਰ ਜਤਿੰਦਰ ਗੋਰਾ, ਜਿਨ੍ਹਾਂ ਨੇ ਕਿਹਾ ਕਿ ਕੱਲ 18 ਤਰੀਕ ਨੂੰ ਲੈਟਰ ਬਾਕਸ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ। ਬਣੇ ਰਹੋ KALANAUR POST NEWS ਨਾਲ। ਧੰਨਵਾਦ ਜੀ।